ਮੈਂ ਇਹ ਵੀਡੀਓ ਬਣਾਉਣਾ ਤਾਂ ਨਹੀਂ ਚਾਹੁੰਦਾ ਸੀਗਾ, ਪਰ ਫਿਰ ਮੈਨੂੰ ਲੱਗਾ ਕਿ ਨਹੀਂ, ਇੱਕ ਜੋ ਆਪਣਾ ਚੈਨਲ ਹੈ, ਆਪਾਂ ਚੈਨਲ ਤੇ ਹਮੇਸ਼ਾ ਇੱਕ ਸ਼ਾਂਤੀ, ਮੁਹੱਬਤ, ਪਿਆਰ, ਅਮਨ, ਇਹਦਾ ਹੀ ਸੁਨੇਹਾ ਦਿੱਤਾ ਹਮੇਸ਼ਾ। ਦੋਨਾਂ ਪੰਜਾਬਾਂ ਦੇ ਵਿੱਚ ਪਿਆਰ ਮੁਹੱਬਤ ਵਧਾਉਣ ਦੀ ਕੋਸ਼ਿਸ਼ ਕੀਤੀ। ਇੰਡੀਆ ਤੇ ਪਾਕਿਸਤਾਨ ਦੇ ਵਿੱਚ ਪਿਆਰ ਮੁਹੱਬਤ ਬਣਾਉਣ ਦੀ ਕੋਸ਼ਿਸ਼ ਕੀਤੀ। ਦਿਲਾਂ ਦੇ ਵਿੱਚ ਜਿਹੜੀ ਨਫ਼ਰਤ ਹੈ ਕੁਝ ਪੋਲੀਟੀਕਲ ਕਨਫਲਿਕਟਸ ਨੂੰ ਲੈ ਕੇ, ਉਹਨਾਂ ਨੂੰ ਦੂਰ ਛੱਡ ਕੇ ਤੇ ਬਾਰਡਰ ਦੀਆਂ ਜਿਹੜੀਆਂ ਇਹ ਸਰਹੱਦਾਂ, ਉਹਨਾਂ ਨੂੰ ਟੱਪ ਕੇ ਅਸੀਂ ਇੱਕ ਦੂਜੇ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਉਣ ਦੇ ਵਿੱਚ ਕਾਫੀ ਹੱਦ ਤੱਕ ਜਿਹੜੇ ਕਾਮਯਾਬ ਹੋ ਗਏ ਸੀ। ਸੋ ਜੋ ਇਹ ਮਾਹੌਲ ਚੱਲ ਰਿਹਾ ਹੈ, ਉਹਦੇ ਬਾਰੇ ਡਿਟੇਲ ਦੇ ਵਿੱਚ ਮੈਂ ਗੱਲਬਾਤ ਨਹੀਂ ਕਰੂੰਗਾ, ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਇੰਡੀਅਨ ਮੀਡੀਆ ਦੇ ਵਿੱਚ ਜੋ ਆਪਾਂ ਖਬਰਾਂ ਸੁਣ ਰਹੇ ਹਾਂ, ਪਾਕਿਸਤਾਨ ਮੀਡੀਆ ਦੇ ਵਿੱਚ ਜੋ ਤੁਸੀਂ ਗੱਲਾਂ ਬਾਤਾਂ ਸੁਣ ਰਹੇ ਹੋ, ਸੋਸ਼ਲ ਮੀਡੀਆ ਤੇ ਜੋ ਆਪਾਂ ਵੀਡੀਓਜ਼ ਦੇਖ ਰਹੇ ਹਾਂ, ਉਹਨਾਂ ਦੇ ਵਿੱਚੋਂ ਕੁਝ ਸੱਚੀਆਂ ਤੇ 80% ਜਿਹੜੀਆਂ ਝੂਠੀਆਂ, ਜਿਹੜੀਆਂ ਕੋਈ ਪੁਰਾਣੀਆਂ ਵੀਡੀਓਜ਼ ਹੈ ਉਹ ਵਾਇਰਲ ਹੋ ਰਹੀਆਂ। ਸੋ ਇਹੋ ਜਿਹੇ ਸਮੇਂ ਦੇ ਨਾ ਮੇਰਾ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਸੰਦੇਸ਼ ਹੈ, ਇੱਕ ਤੇ ਉਸ ਰੱਬ ਅੱਗੇ ਵੀ ਦੁਆ ਹੈ ਕਿ ਜਿਹੜੇ ਲੋਕ ਇਹ ਕਹਿੰਦੇ ਆ ਕਿ ਜੰਗ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ, ਤਾਂ ਦੇਖੋ, ਜੰਗ ਤੁਹਾਨੂੰ ਮੈਂ ਅੱਗੇ ਵੀ ਕਿਹਾ ਕਿ ਕਿਸੇ ਮਸਲੇ ਦਾ ਹੱਲ ਨਹੀਂ ਹੈ, ਠੀਕ ਹੈ। ਸੋ ਜਦੋਂ ਘਰ ਉੱਜੜਦੇ ਆ, ਜਦੋਂ ਪਰਿਵਾਰਾਂ ਦੇ ਜੀਅ ਮਰਦੇ ਆ, ਤਾਂ ਬਹੁਤ ਜਿਹੜੀ ਇੱਕ ਖਤਰਨਾਕ ਜੋ ਹਾਲਾਤ ਆ ਉਹ ਪੈਦਾ ਹੁੰਦੇ ਆ। ਸੋ ਵਾਹਿਗੁਰੂ ਮਿਹਰ ਕਰੇ, ਠੀਕ ਹੈ ਜੀ, ਜੋ ਇਹ ਜੰਗੀ ਹਾਲਾਤ ਬਣੇ ਹੋਏ ਆ ਹੁਣ, ਕਿਉਂਕਿ ਹੁਣ ਉਧਰੋਂ ਰਿਟੈਲੀਏਸ਼ਨ ਹੋ ਰਿਹਾ ਹੈ, ਇੱਧਰੋਂ ਰਿਟੈਲੀਏਸ਼ਨ ਹੋ ਰਿਹਾ, ਤਾਂ ਇਹ ਜਿਹੜੀਆਂ ਸਰਹੱਦੀ ਝੜਪਾਂ ਹੋ ਰਹੀਆਂ ਤੇ ਜਿਹਦੇ ਵਿੱਚ ਵੀ ਸਾਨੂੰ ਸੁਣਨ ਨੂੰ ਮਿਲ ਰਿਹਾ ਹੈ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੀਆਂ ਇਹੋ ਜਿਹੀਆਂ ਖਬਰਾਂ ਜਿਹੜੀਆਂ ਦਿਲ ਨੂੰ ਡਰਾ ਰਹੀਆਂ। ਤੇ ਜਦੋਂ ਇਹ ਚੀਜ਼ਾਂ ਹੋ ਰਹੀਆਂ ਨਾ, ਤਾਂ ਉਦੋਂ ਸਾਨੂੰ ਯਾਦ ਆਉਂਦਾ ਜੋ ਪਿੱਛੇ ਜਿਹੜੀਆਂ ਜੰਗਾਂ ਹੋਈਆਂ ਬਾਕੀ ਦੇਸ਼ਾਂ ਦੀਆਂ, ਕਿ ਜਦੋਂ ਪੂਰੇ ਦੇ ਪੂਰੇ 20-20 ਲੱਖ ਲੋਕ ਆਪਦੇ ਦੇਸ਼ ਵਿੱਚੋਂ ਨਿਕਲ ਜਾਂਦੇ ਆ ਤੇ ਕਿਤੇ ਹੋਰ ਜਾ ਕੇ ਪਨਾਹ ਲੈਂਦੇ ਆ। ਇਹੋ ਜਿਹੀਆਂ ਘਟਨਾਵਾਂ ਜਿੱਥੇ ਛੋਟੇ-ਛੋਟੇ ਬੱਚੇ ਰੋ ਰਹੇ ਆ, ਜਿੱਥੇ ਲਾਸ਼ਾਂ ਜੋ ਬਿਖਰੀਆਂ ਪਈਆਂ, ਉਹ ਜਿਹੜੇ ਮੰਜ਼ਰ ਆ ਉਹ ਸਾਹਮਣੇ ਆ ਰਹੇ ਆ। ਹੁਣ ਜਿਹੜੇ ਹਾਲਾਤ ਹੈ ਉਹ ਤੁਹਾਨੂੰ ਦੋਨਾਂ ਦੇਸ਼ਾਂ ਦੇ ਪਤਾ ਹੈ। ਮੈਂ ਇੱਥੇ ਕੋਈ ਕਲੈਰੀਫਿਕੇਸ਼ਨ ਨਹੀਂ ਦੇ ਰਿਹਾ ਕਿ ਕੌਣ ਸਹੀ ਹੈ ਤੇ ਕੌਣ ਗਲਤ ਆ। ਇਹ ਅਸੀਂ ਜਾਣ ਵੀ ਨਹੀਂ ਸਕਦੇ ਕਦੇ ਵੀ ਕਿ ਕੌਣ ਸਹੀ ਹੈ ਤੇ ਕੌਣ ਗਲਤ ਆ।
ਜੇਕਰ ਇੰਡੀਅਨ ਮੀਡੀਆ ਦੇਖੀਏ ਤਾਂ ਇੰਡੀਆ ਜਿੱਤ ਰਿਹਾ ਇਸ ਜੰਗੀ ਹਾਲਾਤਾਂ ਨੂੰ, ਤੇ ਜੇਕਰ ਪਾਕਿਸਤਾਨੀ ਮੀਡੀਆ ਦੇਖੀਏ ਤਾਂ ਪਾਕਿਸਤਾਨ ਜਿੱਤ ਰਿਹਾ ਇਹਨਾਂ ਹਾਲਾਤਾਂ ਨੂੰ। ਸੋ ਮੇਰਾ ਤਾਂ ਇਹੀ ਮੰਨਣਾ ਹੈ ਕਿ ਵਾਹਿਗੁਰੂ ਮਿਹਰ ਕਰੇ ਤੇ ਜੋ ਜੰਗ ਹੈ ਜਿਹੜੀ ਉਹ ਨਾ ਲੱਗੇ, ਕਿਉਂਕਿ ਇਹਦੇ ਪਰਿਣਾਮ ਹੈ ਜਿਹੜੇ ਉਹ ਅਸੀਂ ਭੁਗਤਣ ਜੋਗੇ ਨਹੀਂ ਆ। ਆਪਾਂ ਪਹਿਲਾਂ ਵੀ ਬਹੁਤ ਇਦਾਂ ਦੀਆਂ ਚੀਜ਼ਾਂ ਸਹੀਆਂ। ਜੋ ਇਹ ਆਤੰਕੀ ਹਮਲਾ ਹੋਇਆ ਸੀ ਕਸ਼ਮੀਰ ਦੇ ਵਿੱਚ, ਤੇ ਉਹ ਜਿਹੜਾ ਆਤੰਕੀ ਹਮਲਾ ਹੋਇਆ, ਉਹਨਾਂ ਦੇ ਵਿੱਚ ਕਿੰਨੇ ਪਰਿਵਾਰ ਹੈ ਜਿਹੜੇ, ਕਿੰਨੇ ਜੀਅ ਹੈ ਜਿਹੜੇ ਉਹ ਉੱਜੜ ਗਏ, ਹਨਾ? ਤੇ ਜਿਹੜੇ ਉਹ ਉੱਥੇ ਸ਼ਹੀਦ ਹੋਏ, ਉਹਨਾਂ ਦਾ ਜਿਹੜਾ ਆਤੰਕੀਆਂ ਤੇ ਕਹਿੰਦੇ ਜੀ ਜਿਹੜਾ ਉਹ ਸਟ੍ਰਾਈਕ ਕੀਤੀ ਗਈ ਸੀ। ਹੁਣ ਇਹਦੇ ਵਿੱਚ ਦੇਖੋ ਬਹੁਤ ਗੱਲਾਂ ਨੇ ਜਿਹੜੀਆਂ ਸ਼ਾਇਦ ਆਪਾਂ ਨੂੰ ਨਹੀਂ ਪਤਾ, ਇੱਕ ਆਮ ਨਾਗਰਿਕ ਹੋਣ ਦੇ ਨਾਤੇ ਆਪਾਂ ਨੂੰ ਨਹੀਂ ਪਤਾ। ਜੋ ਅਸੀਂ ਦੇਖ ਰਹੇ ਹਾਂ, ਅਸੀਂ ਉਹੀ ਸੱਚ ਮੰਨਦੇ ਹਾਂ। ਸੋ ਇਸ ਟਾਈਮ ਸ਼ਾਇਦ ਲੋੜ ਹੈ ਦੋਨਾਂ ਦੇਸ਼ਾਂ ਦੇ ਲੋਕਾਂ ਨੂੰ ਕਿ ਤੁਸੀਂ ਆਪਸ ਵਿੱਚ ਜਿਹੜਾ ਇੱਕ ਨਫ਼ਰਤੀ ਬਿਆਨਬਾਜ਼ੀਆਂ, ਆਪਾਂ ਉਹਨਾਂ ਤੋਂ ਬਚੀਏ ਤੇ ਜੰਗ ਨਾ ਹੋਵੇ, ਤਾਂ I think ਉਹ ਜਿਹੜਾ ਬਹਿ ਕੇ ਇੱਕ ਮਸਲੇ ਦਾ ਹੱਲ ਹੋਵੇ, ਕਿਉਂਕਿ ਜੋ ਮੇਨ ਮਸਲਾ ਉਹ ਆ ਆਤੰਕਵਾਦ, ਠੀਕ ਹੈ ਜੀ। ਸੋ ਜੇ ਆਤੰਕਵਾਦ ਖਤਮ ਹੋ ਜਾਵੇ, ਚਾਹੇ ਉਹ ਪਾਕਿਸਤਾਨ ਦੀ ਗਵਰਨਮੈਂਟ ਕਰ ਲਵੇ, ਹਨਾ, ਤੇ ਜੇ ਇਧਰੋਂ ਇੰਡੀਆ ਦੀ ਗਵਰਨਮੈਂਟ ਕਰ ਲਵੇ, ਤਾਂ ਉਹ ਚੰਗੀ ਚੀਜ਼ ਹੀ ਹੈ ਜੇ ਆਤੰਕਵਾਦ ਖਤਮ ਹੁੰਦਾ ਤਾਂ। ਪਰ ਕਿੱਥੇ ਆਤੰਕਵਾਦ ਹੈ, ਕਿੱਥੇ ਨਹੀਂ, ਇਹ ਡਿਸਾਈਡ ਕੌਣ ਕਰੂਗਾ ਤੇ ਕਿਵੇਂ ਕਰੂਗਾ? ਇਹ ਵੀ ਇੱਕ ਜਿਹੜਾ ਸੋਚਣਾ ਬਹੁਤ ਬਹੁਤ ਵੱਡਾ ਪ੍ਰਸ਼ਨ ਹੈ ਇੱਕ। ਸੋ ਜੋ ਚੀਜ਼ਾਂ ਅਸੀਂ ਨਹੀਂ ਦੇਖੀਆਂ, ਸ਼ਾਇਦ ਉਹ ਆਪਾਂ ਅੱਜ ਦੇਖ ਰਹੇ ਹਾਂ, ਤੇ ਇਹ ਬਹੁਤ ਹੀ ਜ਼ਿਆਦਾ ਸੈਂਸਿਟਿਵ ਸਮਾਂ ਹੈ। ਇਹਦੇ ਵਿੱਚ ਮੈਨੂੰ ਮੇਰੀ ਸਮਝ ਤੋਂ ਜੋ ਬਾਹਰ ਹੈ ਗੱਲਾਂ ਬਾਤਾਂ, ਕਿਉਂਕਿ ਮੈਂ ਹੁਣੇ ਜੇ ਇੱਥੇ ਅੰਕੜੇ ਦੱਸਣ ਲੱਗਾ ਤਾਂ ਮੈਂ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦੱਸ ਸਕਦਾ। ਪਹਿਲਾਂ ਮੈਂ ਦੱਸਣੀਆਂ ਸੀ ਐਕਚੁਅਲੀ। ਤੁਸੀਂ ਦੇਖੋ, ਆ ਮੇਰੇ ਕੋਲ ਕਾਪੀ ਪਈ ਹੈ ਤੇ ਆਹ ਕਾਪੀ ਤੇ ਇਹ ਜਿਹੜੇ ਪੇਜ ਹੈ, ਤਿੰਨ ਚਾਰ ਪੇਜ ਹੈ, ਇਹਨਾਂ ਤੇ ਸਾਰਾ ਇੱਕ ਡਾਟਾ ਮੈਂ ਇਕੱਠਾ ਕਰਕੇ ਰੱਖਿਆ, ਕਿਉਂਕਿ ਮੈਂ ਸਵੇਰ ਦਾ ਅੱਜ ਇਹਨਾਂ ਚੀਜ਼ਾਂ ਨੂੰ ਹੀ ਦੇਖ ਰਿਹਾ ਸੀ ਕਿ ਆਸੇ-ਪਾਸੇ ਕੀ ਹੋ ਰਿਹਾ। ਪਰ ਫਿਰ ਮੈਨੂੰ ਲੱਗਿਆ ਕਿ ਇਹਦਾ ਕੋਈ ਅੰਤ ਨਹੀਂ ਹੈ ਇਸ ਚੀਜ਼ ਦਾ, ਕਿਉਂਕਿ ਮੈਂ ਇੱਥੇ ਕੁਝ ਦੱਸੂਗਾ ਤੁਹਾਨੂੰ ਤੇ ਤੁਸੀਂ ਕਮੈਂਟਾਂ ਦੇ ਵਿੱਚ ਮੈਨੂੰ ਕੁਝ ਦੱਸੋਗੇ, ਤੇ ਆਪਾਂ ਸਾਰੇ ਦੇਖ ਉਹੀ ਰਹੇ ਹਾਂ ਜੋ ਆਪਾਂ ਟੀਵੀ 'ਚ ਦੇਖ ਰਹੇ ਹਾਂ, ਠੀਕ ਹੈ। ਸੋ ਗਰਾਊਂਡ ਰਿਐਲਿਟੀ ਤੇ ਤਾਂ ਆਪਾਂ ਹੈ ਨਹੀਂ, ਪਰ ਕੁਝ ਕੁ ਜੋ ਸੋਸ਼ਲ ਮੀਡੀਆ ਤੇ ਜੋ ਵੀਡੀਓਜ਼ ਹੈ ਜਿਹੜੀਆਂ ਸਾਹਮਣੇ ਆ ਰਹੀਆਂ, ਉਹ ਜੋ ਦਰਦਨਾਕ ਜਿਹੜੇ ਹਾਦਸੇ ਹੈ, ਕਿਤੇ ਕੋਈ ਛੋਟੀ ਬੱਚੀ ਮਰ ਰਹੀ ਹੈ, ਕਿਤੇ ਕੋਈ ਗੁਰਦੁਆਰੇ ਦੇ ਉੱਤੇ ਜਿਹੜਾ ਗੋਲੇ ਦਾਗੇ ਗਏ ਜੰਮੂ ਕਸ਼ਮੀਰ ਦੇ ਵਿੱਚ, ਉੱਥੇ ਤਿੰਨ ਜਣਿਆਂ ਦੀ ਜੋ ਮੌਤ ਹੋ ਗਈ। ਸੋ ਇਹ ਜਿਹੜੀਆਂ ਚੀਜ਼ਾਂ, ਮੇਰੇ ਕੋਲ ਬਹੁਤ ਸਾਰਾ ਡਾਟਾ ਭਰਿਆ ਪਿਆ, ਠੀਕ ਹੈ, ਤੇ ਜਿਹੜਾ ਮੈਂ ਜੈਨੂਅਨ ਉਹ ਇਕੱਠਾ ਕੀਤਾ। ਪਰ ਫਿਰ ਮੈਨੂੰ ਲੱਗਿਆ ਕਿ ਮੇਰੇ ਖਿਆਲ ਮੈਂ ਇੱਥੇ ਚਾਹੇ ਦੱਸ ਵੀ ਦੇਵਾਂ, ਪਰ ਜਦੋਂ ਇਹ ਹਾਲਾਤ ਬਣੇ ਹੋਏ ਆ ਨਾ, ਤਾਂ ਇਹਨਾਂ ਦੇ ਵਿੱਚ ਇਹਨਾਂ ਗੱਲਾਂ ਨੂੰ ਸ਼ਾਇਦ ਕਰਨ ਦਾ ਕੋਈ ਮਤਲਬ ਨਹੀਂ, ਕਿਉਂਕਿ ਇਹ ਕੰਮ ਤਾਂ ਆਲਰੇਡੀ ਜਿਹੜੀ ਮੀਡੀਆ ਉਹ ਕਰ ਰਹੀ ਹੈ। ਸੋ ਮੇਰਾ ਮੰਨਣਾ ਇਹੀ ਹੈ ਕਿ ਜੰਗ ਨਾ ਹੋਵੇ ਤੇ ਆਤੰਕਵਾਦ ਹੈ ਜਿਹੜਾ, ਉਹਦਾ ਖਾਤਮਾ ਹੋਣਾ ਜ਼ਰੂਰੀ ਹੈ, ਕਿਉਂਕਿ ਜਿਹੜਾ ਇਹ ਆਤੰਕ ਹੈ ਨਾ, ਇਹਦਾ ਕੋਈ ਧਰਮ ਨਹੀਂ ਹੁੰਦਾ ਇਹਨਾਂ ਆਤੰਕਵਾਦੀਆਂ ਦਾ। ਸੋ ਜੇ ਤੁਹਾਨੂੰ ਪੁਸ਼ਟੀ ਹੈ ਚੰਗੀ ਤਰ੍ਹਾਂ ਕਿ ਹਾਂ ਵੀ ਇਹੀ ਆਤੰਕਵਾਦੀ ਹੈ, ਤਾਂ ਉਹਨਾਂ ਦਾ ਖਤਮ ਹੋਣਾ ਜ਼ਰੂਰੀ ਹੈ। ਤੇ ਪਰ ਕੋਈ ਵੀ ਜਿਹੜਾ ਸਿਵਲੀਅਨ ਹੈ, ਉਹਦੇ ਤੇ ਜਦੋਂ ਕੋਈ ਜਾਨੀ ਨੁਕਸਾਨ ਹੋ ਰਿਹਾ ਹੈ, ਤਾਂ I think ਉਹ ਆਪਾਂ ਨੂੰ ਫਿਰ ਇੱਥੇ ਹੀ ਰੁਕ ਜਾਣਾ ਚਾਹੀਦਾ ਹੈ, ਆਪਾਂ ਨੂੰ ਇਸ ਤੋਂ ਅੱਗੇ ਨਹੀਂ ਵਧਣਾ ਚਾਹੀਦਾ, ਚਾਹੇ ਉਹ ਇੰਡੀਅਨ ਆਰਮੀ ਦੇ ਵੱਲੋਂ ਹੈ, ਚਾਹੇ ਉਹ ਪਾਕਿਸਤਾਨੀ ਆਰਮੀ ਦੇ ਵੱਲੋਂ ਹੈ। ਤੇ ਵਾਹਿਗੁਰੂ ਮਿਹਰ ਕਰੇ, ਕਦੇ ਵੀ ਜੰਗ ਨਾ ਲੱਗੇ, ਮੇਰਾ ਤਾਂ ਇਹੀ ਮੰਨਣਾ ਹੈ। ਬਾਕੀ I think ਮੇਰੇ ਕੋਲ ਇਸ ਤੋਂ ਇਲਾਵਾ ਹੋਰ ਹੁਣ ਕੋਈ ਸ਼ਬਦ ਨਹੀਂ ਹੈਗੇ।